ਬਠਿੰਡਾ ਦੇ ਕਸਬਾ ਗੋਨਿਆਣਾ ਮੰਡੀ ਦੇ ਵਿੱਚ ਵਿਸ਼ਵਕਰਮਾ ਰੋਡ ਦੇ ਉੱਪਰ ਇੱਕ ਟਰੱਕ ਡਰਾਈਵਰ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਉਸਦੇ ਟਰੱਕ ਦੇ ਕੋਲੋਂ ਹੀ ਮਿਲੀ ਲਾਸ਼। ਪੁਲਿਸ ਦੇ ਵੱਲੋਂ ਟਰੱਕ ਦੇ ਵਿੱਚੋਂ ਡਿੱਗ ਕੇ ਮੌਤ ਹੋਣ ਦਾ ਜਤਾਇਆ ਜਾ ਰਿਹਾ ਖਦਸ਼ਾ, ਪਰ ਫਿਰ ਵੀ ਬਾਰੀਕੀ ਦੇ ਨਾਲ ਹਰ ਐਂਗਲ ਤੋਂ ਕੀਤੀ ਜਾ ਰਹੀ ਮਾਮਲੇ ਦੀ ਜਾਂਚ। ਮਿਲੀ ਜਾਣਕਾਰੀ ਮੁਤਾਬਕ ਅੱਜ ਸਵੇਰੇ ਕਰੀਬ 7:45 ਵਜੇ ਸਹਾਰਾ ਜਨਸੇਵਾ ਨੂੰ ਸੂਚਨਾ ਮਿਲੀ ਕਿ ਗੋਨਿਆਣਾ ਮੰਡੀ ਦੇ ਵਿਸ਼ਵਕਰਮਾ ਰੋਡ ਦੇ ਉੱਪਰ ਇੱਕ ਟਰੱਕ ਦੇ ਕੋਲੇ ਨੌਜਵਾਨ ਦੀ ਲਾਸ਼ ਪਈ ਹੈ, ਜਿਸ ਤੋਂ ਬਾਅਦ ਸਹਾਰਾ ਵਰਕਰ ਮੌਕੇ ਤੇ ਐਂਬੂਲੈਂਸ ਲੈ ਕੇ ਪਹੁੰਚੇ ਅਤੇ ਪੁਲਿਸ ਨੂੰ ਵੀ ਮੌਕੇ ਤੇ ਬੁਲਾਇਆ ਗਿਆ ਤੇ ਡੀਐਸਪੀ ਭੁੱਚੋ ਖੁਦ ਮੌਕੇ ਤੇ ਪਹੁੰਚੇ ਅਤੇ ਸਾਰੇ ਮਾਮਲੇ ਦੀ ਬਾਰੀਕੀ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਅਤੇ ਮ੍ਰਿਤਕ ਦੇ ਵਾਰਸਾਂ ਨੂੰ ਵੀ ਮੌਕੇ ਤੇ ਬੁਲਾਇਆ ਗਿਆ ਹੈ ਅਤੇ ਇਸ ਦੀ ਪਛਾਣ ਸੋਨੂ ਕੁਮਾਰ ਦੇ ਵਜੋਂ ਹੋਈ ਹੈ, ਜੋ ਕਿ ਮੁਕਤਸਰ ਜ਼ਿਲ੍ਹੇ ਦਾ ਰਹਿਣ ਵਾਲਾ ਸੀ ਅਤੇ ਪੇਸ਼ੇ ਦੇ ਤੌਰ ਤੇ ਟਰੱਕ ਡਰਾਈਵਰੀ ਦਾ ਕੰਮ ਕਰਦਾ ਸੀ ਅਤੇ ਇਹ ਟਰੱਕ ਖਾਦ ਦਾ ਭਰਿਆ ਹੋਇਆ ਸੀ, ਜੋ ਕਿ ਕਿਤੇ ਲੈ ਕੇ ਜਾ ਰਿਹਾ ਸੀ ਤਾਂ ਇਹ ਹਾਦਸਾ ਵਾਪਰ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਲਾਸ਼ ਨੂੰ ਪੋਸਟਮਾਰਟਮ ਲਈ ਮੋਰਚਰੀ ਘਰ ਦੇ ਵਿੱਚ ਪਹੁੰਚਾਇਆ ਜਾ ਰਿਹਾ ਹੈ ਅਤੇ ਮਾਮਲੇ ਦੇ ਉੱਪਰ ਮੁਕੱਦਮਾ ਦਰਜ ਕਰਕੇ ਅਗਲੀ ਕਾਨੂੰਨੀ ਕਾਰਵਾਈ ਆਰੰਭੀ ਗਈ ਹੈ। ਪੂਰੀ ਜਾਣਕਾਰੀ ਤੁਹਾਨੂੰ ਸੁਣਵਾਉਂਦੇ ਹਾਂ ਇਸ ਰਿਪੋਰਟ ਦੇ ਵਿੱਚ।
ਅੱਜ ਸਵੇਰ ਸਾਨੂੰ ਇਤਲਾਹ ਮਿਲੀ ਸੀ ਕਿ ਇੱਕ ਜਿਹੜੇ ਹੈਗੇ ਆ ਡੈੱਡ ਬੋਡੀ ਵਿਸ਼ਵਕਰਮਾ ਰੋਡ ਤੇ ਇੱਕ ਟਰੱਕ ਖੜਾ ਹੈਗਾ ਖਾਦ ਦਾ ਭਰਿਆ ਹੋਇਆ, ਉਹਦੇ ਨਾਲ ਹੀ ਸਾਈਡ ਤੇ ਇੱਕ ਜਿਹੜਾ ਹੈਗਾ ਉਹਦਾ ਮਤਲਬ ਜਿਹੜਾ ਟਰੱਕ ਡਰਾਈਵਰ ਸੀਗਾ, ਉਹਦੀ ਡੈੱਡ ਬੋਡੀ ਪਈ ਸੀਗੀ ਤੇ ਉੱਥੇ ਅਸੀਂ ਮੌਕੇ ਤੇ ਆਏ ਸੀਗੇ। ਫੋਰੈਂਸਿਕ ਟੀਮ ਵੀ ਆਈ ਹੈ ਮੌਕੇ ਤੇ। ਅਸੀਂ ਉੱਪਰ ਆਲਾ ਦੁਆਲਾ ਜਾਂ ਉੱਪਰ ਚੜ੍ਹ ਕੇ ਟਰੱਕ ਦੇ ਦੇਖਿਆ, ਇਹ ਟਰੱਕ ਦੇ ਦੇਖਣ ਤੋਂ ਪਤਾ ਲੱਗਿਆ ਵੀ ਇਹ ਉੱਪਰ ਸੁੱਤਾ ਪਿਆ ਸੀ। ਇਹਦੇ ਚੱਪਲਾਂ ਵਗੈਰਾ, ਪੈਨ ਤੇ ਕੁਝ ਪੈਸੇ ਨੋਟ ਜਿਹੇ ਇੱਕ ਦੂਜੇ ਜਿਵੇਂ ਆਪਣੇ ਪੈਆਂ ਦੇ ਜੇਬ ਚੋਂ ਨਿਕਲ ਜਾਂਦੇ ਆ, ਉਸ ਤਰ੍ਹਾਂ ਇਹ ਬਿਲਕੁਲ ਉੱਪਰ ਪਿਆ ਸੀਗਾ ਤੇ ਇਹਦੀ ਉੱਪਰੋਂ ਮਤਲਬ ਥੱਲੇ ਡਿੱਗਣ ਨਾਲ ਜੋ ਬੈਗ ਨੇ ਜਿਹੜੇ ਉਹ ਤਿਲਕਵੇਂ ਨੇ ਖਾਦ ਦੇ, ਉਹਨਾਂ ਦੀ ਤਿਲਕ ਕੇ ਡਿੱਗਣ ਨਾਲ ਜਿਹੜੀ ਮੌਤ ਹੋਈ ਜਾਪਦੀ ਹੈ। ਚਲਾ ਫਿਰ ਵੀ ਅਸੀਂ ਸਾਰੇ ਐਂਗਲ ਜਿਹੜੇ ਅਸੀਂ ਦੇਖ ਰਹੇ ਹਾਂ, ਇਹਦੇ ਸਾਰੇ ਐਂਗਲ ਦੇਖ ਕੇ ਪੂਰੀ ਤਫਤੀਸ਼ ਕਰਕੇ ਹੀ ਜਿਹੜੀ ਹੈਗੀ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊ।
ਕੀ ਨਾਮ ਕੀ ਹੈ ਡਰਾਈਵਰ ਦਾ ਤੇ ਕਿੱਥੋਂ ਦਾ ਰਹਿਣ ਵਾਲਾ ਜੀ?
ਇਹਦਾ ਨਾਂ ਸੋਨੂ ਕੁਮਾਰ ਹੈ ਜੀ, ਇਹ ਮੁਕਤਸਰ ਦਾ ਰਹਿਣ ਵਾਲਾ ਹੈਗਾ। ਇਹ ਟਰੱਕ ਡਰਾਈਵਰ ਦਾ ਹੀ ਕੰਮ ਕਰਦਾ ਸੀਗਾ। ਇਹਦੇ ਘਰਦਿਆਂ ਨਾਲ ਵੀ ਕੰਟੈਕਟ ਕੀਤਾ ਹੈ, ਆ ਰਹੇ ਨੇ ਉਹ।
ਇਹ ਮਤਲਬ ਕਿ ਜਿਹੜਾ ਡਰਾਈਵਰ ਤੇ ਹੁਣ ਜਿਹੜੀ ਡੈਥ ਹੋਈ ਹੈ ਜੀ, ਤੇ ਕੋਈ ਨਸ਼ਾ ਨੁਸ਼ਾ ਤਾਂ ਨਹੀਂ ਕੀਤਾ ਸੀ ਇਸ ਤਰ੍ਹਾਂ ਕਿ?
ਨਹੀਂ, ਇਹ ਨਸ਼ੇ ਦਾ ਤਾਂ ਹੁਣ ਇਹ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੂਗਾ, ਪੋਸਟ ਰਿਪੋਰਟ ਆਉਣ ਤੇ।
ਅੱਛਾ ਜੀ, ਠੀਕ ਹੈ। ਹੋਰ ਕੁਛ?
ਸਰ, ਹੁਣ ਕੀ ਕਾਰਵਾਈ ਕਰ ਰਹੇ ਹੋ ਫਿਰ ਜੀ?
ਹੁਣ ਕਾਰਵਾਈ ਅਸੀਂ ਕੇਸ ਰਜਿਸਟਰ ਕਰਕੇ ਉਸ ਤੋਂ ਅਗਲੀ ਤਫਤੀਸ਼ ਅਮਲ ਵਿੱਚ ਲਿਆਵਾਂਗੇ ਪੂਰੀ। ਜੋ ਵੀ ਹੋਊਗਾ, ਜਿਹੜੀ ਹੈਗੀ ਸੱਚਾਈ ਹੈ ਉਹ ਸਾਹਮਣੇ ਲਿਆਂਦੀ ਜਾਊ।
ਠੀਕ।
7:45 ਵਜੇ ਇਤਲਾਹ ਮਿਲੀ ਸੀ ਕਿ ਬਠਿੰਡਾ ਗੋਨਿਆਣਾ ਮੰਡੀ ਵਿਸ਼ਵਕਰਮਾ ਵਾਲੀ ਗਲੀ 'ਚ ਕੋਈ ਡੈੱਡ ਬੋਡੀ ਪਈ ਆ। ਜਦ ਸਹਾਰਾ ਟੀਮ ਮੌਕੇ ਤੱਕ ਦੇਖਿਆ, ਜੋ ਕਿ ਟਰੱਕ ਨਾਲ ਖੜ੍ਹਾ ਸੀਗਾ ਤੇ ਡੈੱਡ ਬੋਡੀ ਟਰੱਕ ਦੇ ਨਾਲ ਪਈ ਸੀਗੀ, ਜਿਹਦੀ ਕਿ ਜਾਂਚ ਪੜਤਾਲ ਤੋਂ ਪੁਲਿਸ ਦੀ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਕਿ ਖਾਦ ਦਾ ਭਰਿਆ ਹੋਇਆ ਸੀਗਾ, ਉੱਪਰ ਸੁੱਤਾ ਪਿਆ ਸੀਗਾ ਤੇ ਉੱਪਰੋਂ ਨੀਚੇ ਡਿੱਗ ਪਿਆ। ਫਿਰ ਵੀ ਪੁਲਿਸ ਵਾਲੇ ਬਾਰੇ ਵੱਖ-ਵੱਖ ਐਂਗਲਾਂ ਤੋਂ ਜਾਂਚ ਕਰ ਰਹੀ ਆ। ਇਹ ਮੁਕਤਸਰ ਦਾ ਰਹਿਣ ਵਾਲਾ ਸੋਨੂੰ ਨਾਮ ਆ ਤੇ ਸ਼ਨਾਖਤ ਇਹਦੀ ਹੋ ਗਈ ਆ। ਇਹਦੀ ਡੈੱਡ ਬੋਡੀ ਨੂੰ ਚੁੱਕ ਕੇ ਸਿਵਲ ਹਸਪਤਾਲ ਬਠਿੰਡਾ ਮੋਰਚਰੀ ਘਰ ਵਿੱਚ ਰੱਖ ਰਹੇ ਹਾਂ ਸਰ।